ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਪਹੁੰਚੇ ਹਾਂ ਪਿੰਡ ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਗੋਨਿਆਣਾ ਮੰਡੀ ਤੋਂ ਲਗਭਗ ਸੱਤ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਤੇ ਆਪਾਂ ਅੱਜ ਸੱਥ 'ਚ ਪਹੁੰਚ ਗਏ ਹਾਂ ਪਿੰਡ ਮਹਿਮਾ ਸਰਜਾ ਦੀ, ਤੇ ਇੱਥੇ ਕੁਝ ਬਜ਼ੁਰਗ ਬੈਠੇ ਨੇ ਤੇ ਕੁਝ ਆਪਣੇ ਭਰਾ ਨੇ ਨੌਜਵਾਨ, ਤੇ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਅੱਜ ਵੀ ਕਿਵੇਂ ਮਹਿਮਾ ਸਰਜਾ ਦਾ ਜਿਹੜਾ ਉਹ ਨਾਂ ਪਿਆ ਤੇ ਕੀ ਇੱਥੋਂ ਦਾ ਹੋਰ ਇਤਿਹਾਸ ਆ, ਉਹਦੇ ਬਾਰੇ ਜਾਣਕਾਰੀ ਆਪਾਂ ਜਿਹੜੀ ਉਹ ਪ੍ਰਾਪਤ ਕਰਾਂਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਲਾਭ ਸਿੰਘ ਜੀ।
ਕਿੰਨੀ ਉਮਰ ਹੋ ਗਈ?
ਤਰੇਹਠ ਸਾਲ।
ਪੜ੍ਹੇ ਲਿਖੇ ਹੋ ਜੀ?
ਹਾਂਜੀ।
ਦੱਸੋ ਜੀ ਕਿ- ਵੀ ਕਿਵੇਂ ਆਪਣੇ ਜਿਹੜੇ ਉਹ ਪਿੰਡ ਦਾ ਨਾਂ ਪਿਆ ਮਹਿਮੇ ਸਰਜੇ ਦਾ, ਪਹਿਲਾ ਨਾਂ ਇਹਦਾ ਕੀ ਸੀ ਤੇ ਕੀ ਇਤਿਹਾਸ ਹੈ ਜੀ?
ਇਹ ਜੀ ਮਹਿਮਾ ਤੇ ਅਬਲੂ ਦੋ ਭਰਾ ਸੀ ਜੀ।
ਅੱਛਾ ਜੀ।
ਇਹਨਾਂ ਦੀ ਜਦੋਂ ਵੰਡ ਹੋਈ, ਗੁਰੂ ਸਾਹਿਬ ਨੇ ਇਹਨਾਂ ਨੂੰ ਆਖਿਆ ਵੀ ਭਾਈ ਆ ਤ- ਤੜਕੇ ਉੱਠ ਕੇ ਘੋੜਾ ਫੇਰ ਦਿਓ, ਜਿੱਥੋਂ ਤਾਈਂ ਘੋੜਾ ਫਿਰ ਜੂ ਉਹ ਜਿਹੜਾ ਪਿੰਡ ਦਾ ਮਹਿਮਾ ਘੋੜਾ ਫੇਰਿਆ ਉਹ ਮਹਿਮੇ ਦੀ ਹੱਦ ਬਣ ਜੂ, ਜਿੱਥੇ ਅਬਲੂ ਘੋੜਾ ਫੇਰਿਆ ਉਹ ਅਬਲੂ ਦੀ ਹੱਦ ਬਣ ਜੂ।
ਠੀਕ ਹੈ ਜੀ।
ਇਹ ਮਹਿਮਾ ਸਦੇਹਾ ਉੱਠ ਕੇ ਘੋੜਾ ਫੇਰ ਗਿਆ ਵੱਧ ਹੱਦ ਤੇ। ਅਬਲੂ ਤੜਕੇ ਜਦੋਂ ਉੱਠਿਆ, ਮਹਿਮਾ ਦਾ ਵੀ ਮੈਂ ਤਾਂ ਘੋੜਾ ਫੇਰਿਆ ਆ।
ਅੱਛਾ ਜੀ।
ਗੁਰੂ ਸਾਹਿਬ ਨੂੰ ਆਂਦਾ, ਉਹ ਮੁੜ ਕੇ ਅਬਲੂ ਦੀ ਹੱਦ ਰਹਿ ਗਈ। ਗੁਰੂ ਸਾਹਿਬ ਆਂ- ਆਂਦੇ ਵੀ ਮਹਿਮਾ ਤਾਂ ਮਹਿਮਾ ਹੀ ਰਹੂਗਾ, ਅਬਲੂ ਤੋਂ ਬਹੁਤ ਪਿੰਡ ਵੱਜਣਗੇ ਜੀ। ਉਹਦੇ ਚੋਂ ਪਿੰਡ ਬਹੁਤ ਵੱਜੇ ਵੀ ਆ।
ਅੱਛਾ ਜੀ। ਹਾਂਜੀ ਬਾਬਾ ਜੀ, ਖੂਹ ਬਾਰੇ ਦੱਸੋ ਕਿ ਤੁਹਾਡੇ ਪਿੰਡ 'ਚ ਜਿਹੜਾ ਇਤਿਹਾਸਕ ਖੂਹ ਆ ਪੁਰਾਣਾ ਜੀ, ਇਹਦੇ ਬਾਰੇ ਦੱਸੋ ਵੀ।
ਇਹ ਸਾਡੇ ਨਾ ਪਹਿਲਾਂ ਵੀ ਚਾਰ ਪੰਜ ਖੂਹਾਂ ਤੇ ਇੱਕ ਬੋੜਾ ਖੂਹ ਕਹਿੰਦੇ ਸੀ, ਉਹ ਸੀਗਾ। ਉਹਨਾਂ ਦਾ ਪਾਣੀ ਸੀ ਜਿਹੜਾ ਪੀਣ ਯੋਗ ਨਹੀਂ ਸੀ।
ਅੱਛਾ ਜੀ। ਠੀਕ ਹੈ।
ਫਿਰ ਕਿਸੇ ਮਹਾਂਪੁਰਸ਼ਾਂ ਤੋਂ ਪੁੱਛਿਆ, ਉਹਨਾਂ ਨੇ ਦੱਸਿਆ ਵੀ ਇੱਥੇ ਖੂਹ ਲਾਓ, ਪਾਣੀ ਠੀਕ ਪੀਣ ਵਾਲਾ ਨਿਕਲੂਗਾ, ਪਰ ਇਹ ਖੂਹ 'ਚ ਸੱਤ ਮੌਤਾਂ ਹੋਣਗੀਆਂ। ਉਸੇ ਤਰ੍ਹਾਂ ਸੱਤ ਮੌਤਾਂ ਵੀ ਹੋਈਆਂ ਇਹ ਖੂਹ 'ਚ।
ਅੱਛਾ ਜੀ।
ਸੱਤ ਮੌਤਾਂ ਤੋਂ ਬਾਅਦ ਇੱਕ ਇਹਦੇ 'ਚ ਪੱਠ ਡਿੱਗੀ।
ਠੀਕ ਹੈ।
ਉਹ ਵੀ ਜਿਉਂਦੀ ਨਿਕਲਿਆ। ਇੱਕ ਪੰਡਤਾਂ ਦੇ ਮੁੰਡੇ ਨੇ ਛਾਲ ਮਾਰੀ, ਉਹ ਵੀ ਜਿਉਂਦਾ ਨਿਕਲਿਆ ਆ। ਇੱਕ ਹਰੀਜਨਾਂ ਦੇ ਮੁੰਡੇ ਨੇ ਛਾਲ ਮਾਰੀ, ਉਹ ਵੀ ਜਿਉਂਦਾ ਨਿਕਲਿਆ ਆ।
ਅੱਛਾ ਜੀ।
ਉਹ ਤੋਂ ਬਾਅਦ ਅਸੀਂ ਇਹ 'ਤੇ ਜਾਲ ਪਾ
ਅੱਛਾ ਜੀ।
ਹਾਂ।
ਇਹ ਅਸੀਂ ਪਿੰਡਾਂ 'ਚ ਜਾਂਦੇ ਰਹਿੰਦੇ ਹਾਂ ਜੀ, ਤੇ ਤੁਹਾਡੇ ਪਹਿਲੇ ਪਿੰਡ 'ਚ ਜਿਹੜਾ ਖੂਹ ਦੇਖਣ ਨੂੰ ਮਿਲਿਆ ਜੀ, ਇਹ ਖਤਮ ਹੋ ਗਈ ਖੂਹ ਅੱਜ ਅੱਜ ਕੱਲ੍ਹ, ਇਹ ਕੀ ਕਾਰਨ ਮੰਨਦੇ ਹੋ ਇਹਨਾਂ ਦਾ ਵੀ ਕਿਉਂ ਖਤਮ ਹੋ ਗਈ?
ਅੱਛਾ। ਇਹ ਜੀ ਕੁਛ ਤਾਂ ਮਤਲਬ ਸਾਨੂੰ ਪੰਚਾਇਤ ਨੇ ਸਹਿਯੋਗ ਦਿੱਤਾ, ਸਾਡੇ ਸੰਤ ਆ ਉਹਨਾਂ ਨੇ ਵੀ ਸਹਿਯੋਗ ਦਿੱਤਾ।
ਅੱਛਾ ਜੀ।
ਕੁਛ ਅਸੀਂ ਆਪ ਇੱਥੋਂ ਕਰਕੇ ਫੰਡ ਇਕੱਠਾ ਇਹਨੂੰ ਸਾਂਭ ਕੇ ਰੱਖਿਆ।
ਸਾਂਭ ਕੇ ਰੱਖਿਆ ਹੋਇਆ ਪੁਰਾਤਨ ਤੋਂ।
ਹਾਂਜੀ।
ਪੁਰਾਣੀ ਯਾਦ ਨੂੰ ਸਾਂਭ ਕੇ ਰੱਖਣਾ।
ਅੱਛਾ ਜੀ। ਹੋਰ ਇੱਥੇ ਕਿੰਨੇ ਕੁ ਬਹਿੰਦੇ ਆ ਜੀ ਬਜ਼ੁਰਗ ਇੱਥੇ ਸੱਥ 'ਚ?
ਇੱਥੇ ਤਾਂ ਪੰਦਰਾਂ ਵੀ ਹੋ ਜਾਂਦੇ ਆ ਬੰਦੇ ਤੇ ਹਾਂ, ਕਿਤੇ ਦਸ, ਕਿਤੇ ਕਿਵੇਂ।
ਪੰਦਰਾਂ ਵੀਹ ਕਈ ਵਾਰ ਕੋਈ ਇੱਕ ਦੋ ਬੰਦੇ ਰਹਿ ਜਾਂਦੇ।
ਹੁਣ ਆਪ ਪੰਡਤਾਂ ਦਾ ਮੁੰਡਾ ਵਿੱਕੀ ਆ, ਇਹ ਸਭ ਤੋਂ ਛੋਟੀ ਉਮਰ ਦਾ ਇੱਥੇ ਸਾਡੇ ਕੋਲੇ ਜੈਲਾ ਨਿਹੰਗ ਆਉਂਦਾ, ਉਹਦੀ ਪਚਾਨਵੇਂ ਸਾਲ ਦੀ ਉਮਰ ਆ, ਉਹ ਵੀ ਆ ਕੇ ਤਾਂ ਖੇਡਦਾ ਸਾਡੇ ਨਾਲ।
ਸੱਥਾਂ ਖਤਮ ਹੁੰਦੀਆਂ ਜਾਂਦੀਆਂ ਜੀ। ਅੱਛਾ ਜੀ।
ਹਾਂ।
ਸੱਥਾਂ ਕਿਉਂ ਖਤਮ ਹੁੰਦੀਆਂ ਜਾਂਦੀਆਂ ਜੀ?
ਸੱਥਾਂ ਜੀ ਪੁਰਾਣੇ ਬੰਦੇ ਘੱਟ ਗਏ, ਹੁਣ ਵਾਲਿਆਂ ਦਾ ਮੋਹ ਪ੍ਰੇਮ ਘੱਟ ਗਿਆ।
ਜਿਹੜੇ ਹੁਣ ਨਵੇਂ ਬੰਦੇ ਆਏ, ਉਹ ਹੁਣ ਹੋਈ ਜਾਂਦੇ, ਉਹ ਆਉਂਦੇ ਨਹੀਂ। ਉਹ ਆਦੇ ਮੋਬਾਈਲਾਂ 'ਚ ਉਲਝੇ ਜਾਂ ਕੰਮਾਂ 'ਚ।
ਮੋਬਾਈਲਾਂ 'ਚ ਉਲਝੇ ਹੋਏ ਆ।
ਹੂੰ।
ਮੋਬਾਈਲਾਂ ਦਾ ਕਾਰਨ ਮੰਨਦੇ ਹੋ ਤੁਸੀਂ?
ਹਾਂਜੀ।
ਹੋਰ ਪਿੰਡ ਕਿਹੜਾ ਗਾ ਜੀ ਆਪਣਾ ਮਹਿਮਾ ਸਰਜਾ?
ਮੋਬਾਈਲਾਂ ਦੇ
ਪਿੰਡ ਦਾ ਸਾਡਾ ਬਾਰਾਂ ਤੇਰਾਂ ਸੌ ਘਰ ਹੈ ਜੀ।
ਕਿੰਨੀ ਵੋਟ ਆਈ?
ਵੋਟ ਹੋਊਗੀ ਜੀ ਪਿੰਡ ਪਿੰਡ ਦੀ ਚਾਰ ਹਜ਼ਾਰ ਤੋਂ ਉੱਤੇ।
ਇੱਕ ਹੀ ਪੰਚਾਇਤ ਬਣਦੀ ਹੈ ਕਿ?
ਹਾਂ, ਇੱਕ ਪੰਚਾਇਤ ਬਣਦੀ ਇਹਨਾਂ ਵੋਟਾਂ ਦੀ।
ਪਿੰਡ 'ਚ
ਪਿੰਡ ਦੀ ਇੱਕ ਬਣਦੀ ਆ,
ਅੱਛਾ
ਲੱਖੀ ਜੰਗਲ ਤੇ ਚੱਕ ਮਾਨਾ ਪੱਤੀ ਦੀ ਅੱਡ ਪੰਚਾਇਤ ਬਣਦੀ ਹੈ।
ਕੋਠਿਆਂ ਦੀ ਅੱਡ ਬਣਦੀ,
ਉਹਨਾਂ ਦੇ ਪਿੰਡ ਘਰ ਵੀ ਅੱਡ ਹੈ, ਗਿਣਤੀ ਵੀ ਬਾਹਰ ਹੈ ਸਾਡੀਆਂ ਵੋਟਾਂ ਤੋਂ।
ਲੱਖੀ ਸਰਦੇ ਵੀ ਅੱਡ ਹੈ।
ਚੱਕ ਅਜਮੇਰ ਸਿੰਘ ਵਾਲਾ ਤੇ ਕੋਠੇ ਨਾਥਗਾਂ ਦੀ ਵੀ ਅੱਡ ਪੰਚਾਇਤ ਬਣਦੀ ਹੈ, ਕੁਛ
ਕੁਛ ਬਸਤੀਆਂ ਰਲਦੀਆਂ ਨਾਲ।
ਅੱਛਾ।
ਬਸਤੀਆਂ ਉਹਨਾਂ ਨਾਲ।
ਸਕੂਲ ਹੈਗਾ ਜੀ?
ਸਕੂਲ ਸਾਡੇ ਪਲੱਸ ਟੂ ਦਾ ਜੀ, ਦੋ ਪ੍ਰਾਇਮਰੀ ਸਰਕਾਰੀ ਸਕੂਲ ਹੈ।
ਪਲੱਸ ਟੂ ਦਾ। ਉਹ ਬਹੁਤ ਵਧੀਆ ਗੱਲ ਹੈ ਜੀ ਤੁਹਾਡੇ ਪਿੰਡ।
ਹਾਂ,
ਹਾਂਜੀ। ਉਹ ਲਾਇਬ੍ਰੇਰੀ ਹੈਗੀ?
ਲਾਇਬ੍ਰੇਰੀ ਵੀ ਹੈਗੀ। ਹਾਂਜੀ, ਫੋਕਲ ਪੁਆਇੰਟ ਹੈ ਕੋਆਪਰੇਟ।
ਬੈਂਕ ਹੈ, ਬੈਂਕਾਂ ਵਾਲੇ
ਨਹੀਂ, ਸ- ਪਿੰਡ ਵੱਲੋਂ ਕਿ ਸਰਕਾਰ ਵੱਲੋਂ ਜੀ?
ਸਰਕਾਰ ਵੱਲੋਂ ਸਟੇਟ।
ਕੀ ਨਾਂ ਜੀ ਲਾਇਬ੍ਰੇਰੀ ਦਾ?
ਲਾਇਬ੍ਰੇਰੀ ਦਾ ਨਾਂ ਤਾਂ ਮਤਲਬ ਸ਼ਹੀਦ ਭਗਤ ਸਿੰਘ ਲਿਖਿਆ ਵਾ ਹੈ।
ਸ਼ਹੀਦ। ਅੱਛਾ ਜੀ। ਉਹ ਕਦੋਂ ਕੁ ਦੀ ਹੈ ਲਾਇਬ੍ਰੇਰੀ?
ਹਾਂ, ਉਹ ਹੋ ਗਏ ਹੋਣਗੇ ਦਸ ਬਾਰਾਂ ਸਾਲ।
ਅੱਛਾ ਜੀ।
ਇਹ ਸਾਡੇ ਨੇੜੇ ਨੇੜੇ ਪਿੰਡਾਂ ਸਾਰੇ ਇੱਥੇ
ਆਉਂਦੇ ਆ ਪੜ੍ਹਨੇ।
ਹੂੰ, ਸਕੂਲ ਦੇ ਨਾਲ ਹੀ ਹੈ ਲਾਇਬ੍ਰੇਰੀ।
ਠੀਕ ਹੈ ਜੀ। ਹੋਰ ਤੁਹਾਨੂੰ ਪਿੰਡ ਦੀ ਕੀ ਖਾਸੀਅਤ ਲੱਗਦੀ ਹੈ ਜੀ ਮਹਿਮਾ ਸਰਜਾ ਦੀ?
ਸਾਨੂੰ ਤਾਂ ਜੀ ਸਾਡੇ ਤਾਂ ਐਂ ਲੱਗਦਾ ਵੀ ਸਾਡੇ ਲੋਕ ਵਧੀਆ ਮਿਲ ਜੁਲ ਕੇ ਰਹਿੰਦੇ ਆ, ਲੜਾਈਆਂ ਝਗੜਿਆਂ ਤੋਂ ਬਚੇ ਵੇ ਆ।
ਠੀਕ ਹੈ ਜੀ।
ਹਾਂ।
ਅੱਛਾ ਜੀ। ਹੋਰ ਕੁਝ ਦੱਸੋ ਜੀ, ਕੋਈ ਪੁਰਾਣੀ ਗੱਲ, ਪੁਰਾਣੀਆਂ ਗੱਲਾਂ ਆਪਾਂ ਕਰਨੀਆਂ ਜਿਹੜੀਆਂ ਤੁਹਾਡੇ ਵੇਲੇ ਦੀਆਂ। ਤੁਸੀਂ ਜਿਵੇਂ ਪਹਿਲਾਂ ਮਸ਼ੀਨਾਂ, ਜੇ ਹੁਣ ਮਸ਼ੀਨੀ ਯੁੱਗ ਚੱਲ ਪਿਆ ਜੀ, ਇਹ ਤੋਂ ਪਹਿਲਾਂ ਵੀ ਤੁਸੀਂ ਉਹ ਵੀ ਟਾਈਮ ਦੇਖਿਆ ਜਦੋਂ ਕੋਈ ਬੱਸਾਂ ਕਾਰਾਂ ਨਹੀਂ ਹੁੰਦੀਆਂ ਹਨਾ, ਮਸ਼ੀਨਾਂ ਨਹੀਂ ਹੁੰਦੀਆਂ ਸੀ, ਟਰੈਕਟਰ ਟਰਾਲੀਆਂ ਤੇ
ਹਾਂਜੀ, ਬੱਸਾਂ ਕਾਰਾਂ ਕੀ ਜੀ, ਅਸੀਂ ਆਪ ਤਾਂ ਨਹੀਂ ਚੱਕ ਕੇ ਲਿਆਂਦਾ, ਅਸੀਂ ਵੇਖਿਆ ਚੱਕ ਕੇ ਲਿਆਉਂਦੇ। ਗੋਨਿਆਂ ਨੇ ਮੰਡੀ ਤੋਂ ਖਲ ਦੀਆਂ ਬੋਰੀਆਂ, ਬੜੇਵਾਂ ਦੀਆਂ ਬੋਰੀਆਂ ਸਿਰਾਂ ਤੇ ਲਿਆਉਂਦੇ।
ਬੋਰੀਆਂ ਦਿੱਤੀ
ਸਿਰਾਂ ਤੇ ਲਿਆਉਂਦੇ ਸੀ
ਸਿਰਾਂ ਤੇ।
ਹਾਂਜੀ,
ਪੁਰਾਣੇ ਜ਼ਮਾਨੇ, ਇਹਦਾ
ਸਿਰਾਂ ਤੇ ਚੱਕ ਕੇ ਤੁਰ ਕੇ ਜਾਂਦੇ, ਤੁਰ ਕੇ ਆਉਂਦੇ।
ਹੁੰਦੇ।
ਨਹੀਂ, ਇੱਕ ਬੋਰੀ,
ਅੱਖੀਂ ਦੇਖੀਆਂ ਗੱਲਾਂ।
ਹਾਂਜੀ, ਇੱਕ
ਇੱਕ ਬੋਰੀ ਲਿਆਉਂਦੇ ਸੀ?
ਇੱਕ ਜਣਾ ਇੱਕ ਬੋਰੀ ਚੱਕ ਲਿਆਉਂਦਾ।
ਇੱਕ ਬੋਰੀ ਚੱਕ ਲਿਆਉਂਦਾ,
ਉਹਦਾ ਫਿਰ ਇੱਕ ਹੀ ਇੱਕ ਗੇੜਾ ਲੱਗਦਾ ਹੋਣਾ।
ਇੱਕ ਹੀ ਲਾਉਂਦੇ ਸੀ ਉਹ।
ਇੱਕੋ ਹੀ ਲਾਉਂਦੇ ਸੀ।
ਅੱਛਾ, ਜਦੋਂ ਠੀਕ ਹੈ।
ਹੁਣ ਮੰਡੀ 'ਚ ਜਾਇਆ ਨਹੀਂ ਜਾਂਦਾ ਸੀਗਾ, ਉਦੋਂ ਰੇਤਾ ਹੁੰਦਾ ਸੀ ਗੋਡੇ ਗੋਡੇ।
ਉਹ ਹਿਸਾਬ ਨਾਲ ਹੀ ਆਉਂਦਾ ਸੀ।
ਇਹ ਤਾਂ ਅਸੀਂ ਅੱਖੀਂ ਦੇਖੀਆਂ ਗੱਲਾਂ, ਇਹ ਰੇਤਾ ਹੁੰਦਾ ਸੀਗਾ ਮੰਡੀ,
ਬੋਰੀ ਸਿਰ ਤੇ ਹੁੰਦੀ ਸੀ, ਰਾਸ਼ਨ ਹੱਥ 'ਚ ਹੁੰਦਾ ਸੀਗਾ।
ਅੱਛਾ,
ਡੰਡੀਆਂ
ਉੱਠ ਕੇ ਲਈ
ਜਿਹੜਾ
ਸਿਰਾਂ ਡੰਡੀਆਂ ਰਾਹੀਂ
ਜਾਂਦਾ ਸੀ ਕੋਈ ਟਾਵਾਂ ਟਾਵਾਂ।
ਹਾਂ ਹਾਂ
ਜਾਂਦੇ ਰਾਤ।
ਜਿਹੜਾ ਰਾਸ਼ਨ ਹੁੰਦਾ ਸੀ ਉਹ ਹੱਥ 'ਚ।
ਹਾਂ,
ਉੱਠ ਉੱਠ ਵੀ ਖਤਮ ਹੋ ਗਈ, ਬਲਦ ਬਲਦ ਮੇਨ ਤਾਂ
ਬਲਦ ਵੀ ਖਤਮ ਹੋ ਗਏ ਜੀ।
ਹਜ਼ਾਰਾਂ ਬਲਦ ਸੀਗੇ, ਉੱਥੇ ਵੀ ਪੰਜ ਚਾਰ ਸੌ ਹੋਊਗਾ ਪਿੰਡ 'ਚ, ਹੁਣ ਕੋਈ ਵੀ ਨਹੀਂ।
ਹਾਂ, ਲਾਂਗੇ ਕੱਢਦੇ ਫਲੇ ਨਾ ਉੱਠਾਂ ਨਾ
ਹੁਣ ਕੋਈ ਵੀ ਨਹੀਂ
ਹੁਣ
ਹਾਂਜੀ, ਤਾਂ ਇੱਕ ਅੱਧਾ ਹੋਊ,
ਬਲਦਾਂ ਨਾਲ ਗਾਹ ਕੇ ਕੱਢਦੇ ਹੁੰਦੇ ਸੀ ਕਣਕ।
ਉਸ ਪਿੰਡ 'ਚ ਹੋਣਗੇ ਤਿੰਨ ਕੁ ਜੀ।
ਇੱਕ ਦੋ ਹੋਣਗੇ।
ਹੈਗੇ ਉੱਠ?
ਹਾਂਜੀ, ਤਿੰਨ ਕੁ। ਕੁੱਟ ਤਾਂ ਉਹ ਪਿੱਪਲ ਹੇਠ ਹੀ ਬੈਠਾ ਹੋਊਗਾ।
ਇੱਕ ਤਾਂ ਉੱਥੇ ਬੰਨੇ
ਅੱਛਾ ਜੀ।
ਹਾਂ,
ਉਹ ਉਹ ਕਿਵੇਂ ਹੁਣ ਹੁਣ ਕਿਵੇਂ ਹੁਣ ਕੀ ਕੰਮ ਲੈਂਦੇ?
ਉਹ ਜੀ ਕਈ ਵਾਰ ਕੋਈ ਆਹ ਹੁੰਦਾ ਮੇਲੇ ਮੂਲੇ, ਉੱਥੇ
ਮੇਲੇ ਮੁੱਲੇ
ਪ੍ਰੋਗਰਾਮ ਤੇ ਜਾਂਦੇ ਆ,
ਅੱਛਾ, ਸ਼ਿੰਗਾਰ ਕੇ।
ਉੱਥੇ ਲੈ ਜਾਂਦਾ। ਹਾਂ।
ਹੂਟੇ ਹਾਟੇ ਦੇ ਦਿੰਦੇ ਜਵਾਕਾਂ ਨੂੰ ਬਸ ਤਾਂ
ਜਾਂ ਕਿਸੇ ਨੇ ਜਾਗੋ ਕੱਢਣੀ ਆ,
ਹੂੰ।
ਕਰਕੇ।
ਉਹਦਾ ਸ਼ਿੰਗਾਰ ਕੇ ਜਾਂਦੇ ਆ, ਉਹਤੇ ਹਟੇ ਦੇ ਹੁੰਦੇ ਆ, ਉੱਥੇ ਜਾਗੋ ਕੱਢਦੇ ਆ।
ਤੇ ਆਪਣੇ ਪਾਸੇ ਜ਼ਿਆਦਾ ਇਹਨਾਂ ਦੇ ਹੋਊਗਾ।
ਅੱਛਾ, ਖੇਤੀ ਕੀਤੀ ਹੈ ਤੁਸੀਂ ਪਹਿਲਾਂ ਬਲਦਾਂ ਨਾਲ?
ਹਾਂ, ਬਹੁਤ ਕਰੀ।
ਬਲਦਾਂ ਨਾਲ ਬਾਈ ਨੇ ਕੀਤਾ ਬਹੁਤ ਹਲ ਜੋੜਿਆ,
ਇਹ ਲੈ ਲਾ ਦਿਓ, ਕੁਛ ਨਹੀਂ ਹੁੰਦਾ, ਤੁਸੀਂ ਦੱਸ ਹੀ ਦਿਓ।
ਵਾਧੂ ਖੇਤੀ ਕਰਦੇ ਰਹੇ ਜੀ।
ਹਲ ਬਹੁਤ ਵਾਹਿਆ।
ਹਾਂਜੀ ਬਾਬਾ ਜੀ, ਖੇਤੀ ਬਾਰੇ ਦੱਸੋ ਜੀ।
ਹਾਂਜੀ, ਬਹੱਤਰ ਤੋਂ ਲੈ ਕੇ
ਇੱਕ ਮਿੰਟ, ਤਾਂ ਲਾ ਲਈਏ ਆਪਾਂ ਆਵਾਜ਼ ਸਹੀ।
ਚੁਰਾਸੀ ਤਾਈਂ ਹਲ ਵਾਹਿਆ ਬਲਦਾਂ ਦਾ, ਫਿਰ ਟਰੈਕਟਰ।
ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ।
ਹਾਂਜੀ, ਦਸ ਬਾਰਾਂ ਸਾਲ।
ਠੀਕ ਹੈ। ਕਿਵੇਂ ਕੀ ਸਿਸਟਮ ਹੁੰਦਾ ਸੀ ਉਹ ਬਲਦਾਂ ਦਾ, ਉਹ ਦੱਸੋ ਜੀ ਕਿਵੇਂ, ਕਿੰਨੇ ਬਲਦ ਹੁੰਦੇ ਸੀ?
ਬਲਦਾਂ ਦਾ ਹੈ ਜੀ, ਦੋ ਬਲਦ ਜੁੜਦੇ ਸੀਗੇ, ਪੰਜਾਲੀ ਹੁੰਦੀ ਸੀ ਭਾਈ, ਹਲ ਇੱਕ ਚੱਲਦਾ ਸੀ।
ਹਲ ਇੱਕ ਹੀ ਹੁੰਦਾ ਸੀ?
ਇਹ ਕੁੱਠ ਦਾ ਹਲ ਹੁੰਦਾ ਸੀ।
ਕਿੰਨਾ ਥਾਂ ਵਾਹ ਦਿੰਦੇ ਸੀ?
ਕਿੱਲਾ ਸਵਾ ਕਿੱਲਾ।
ਜ਼ਮੀਨ ਵਾਹੁੰਦੇ ਸੀ ਬਲਦ ਇੱਕ ਘੋੜੇ ਨਾਲ।
ਅੱਛਾ, ਥੱਕਦੇ ਨਹੀਂ ਸੀ ਪਿੱਛੇ ਤੁਰੇ ਫਿਰਦੇ?
ਜਮੇ ਨਹੀਂ ਸਕਦੇ। ਫਿਰ ਮੈਂ ਹੋਰ ਦੱਸ ਦਿੰਦਾ, ਸਾਡਾ ਇੱਕ ਬਲਦ ਢਿੱਲਾ ਹੋ ਗਿਆ।
ਹਾਂਜੀ। ਅੱਛਾ ਜੀ।
ਮੈਂ ਭਾਗੂ ਵਿਆਹਿਆ।
ਭਾਗੂ ਜੀ।
ਹਾਂ, ਉੱਥੋਂ ਬਲਦ ਲੈ ਕੇ ਆਂਦਾ ਮੈਂ, ਇਸ ਵੇਲੇ ਨੂੰ ਆ ਗਿਆ ਇੱਥੇ।
ਤੁਰ ਕੇ
ਆਥਣ ਵੇਲੇ ਡੂਢ ਕਿੱਲਾ ਤਰਪਾਲੀ ਦਾ ਉਸੇ ਬਲਦ ਨੇ ਜੋੜ
ਅੱਛਾ ਜੀ।
ਆਥਣ ਡੂਢ ਕਿੱਲੇ ਸੀ ਤਰਪਾਲੀ ਲਾ ਕੇ।
ਇੰਨੇ ਤਕੜੇ ਸੀ।
ਕਿ ਕਿੱਥੋਂ ਦੇ ਬਲਦ ਮਸ਼ਹੂਰ ਹੁੰਦੇ ਸੀ ਵੀ ਨਾਂ ਪੂਰਾ ਚੱਲਦਾ ਸੀ?
ਬਲਦ
ਲਗਾਉ ਤਾਂ
ਨਗੌਰ ਦੇ।
ਉਹਨਾਂ ਦੀ ਕੀ ਖਾਸੀਅਤ ਸੀ?
ਉਹ ਛਾਂਟਵੇਂ ਪਿੰਡੇ ਦੇ ਹੁੰਦੇ ਸੀਗੇ, ਦਮ ਦੇ ਪੱਕੇ ਹੁੰਦੇ ਸੀ, ਤੁਰਦੇ ਵੱਧ ਸੀਗੇ।
ਤੇਜ਼ ਹੁੰਦੇ।
ਅੱਛਾ ਜੀ। ਊਂ ਕਿਹੜੀਆਂ ਨਸਲਾਂ ਹੁੰਦੀਆਂ ਸੀ ਬਲਦਾਂ ਦੀਆਂ?
ਹਾਂ, ਤੇ ਦੇਸੀ ਬਲਦ ਵੀ ਸੀਗੇ, ਬਲੋਤਰੇ ਦੇ ਵੀ ਸੀਗੇ, ਐਡੇ ਐਡੇ ਸਿੰਗ ਸੀ ਉਹਨਾਂ ਦੇ।
ਜ਼ਿਆਦਾਤਰ ਕਿਹੜੇ ਚੱਲਦੇ ਸੀ?
ਜ਼ਿਆਦਾ ਤਾਂ ਆਪਣੇ ਦੇਸੀ ਬਲਦ ਹੀ ਹੁੰਦੇ ਸੀ, ਪਿੰਡਾਂ 'ਚ ਪਾਲ ਕੇ ਲੋਕ ਇਸ ਤਰ੍ਹਾਂ।
ਅੱਛਾ ਜੀ।
ਫਲਿਆਂ ਨਾਲ ਕਣਕ ਵੀ ਕੱਢਦੇ ਰਹੇ ਆ ਜੀ।
ਉਹ ਵੀ
ਹੈਂ।
ਅਸੀਂ ਹੱਥੀਂ ਆਪਦੇ ਹੱਥੀਂ ਹੈ ਇਕੱਠੇ ਹੀ ਤੇ ਕੁੱਟ ਭਰਾਈ ਆ।
ਭਰਾ ਕੋਈ ਨੀ, ਤੁਸੀਂ ਬੋਲ ਦਿਓ, ਤੁਹਾਡੀ ਆਵਾਜ਼ ਆ ਜੂਗੀ।
ਕੋਈ ਨਹੀਂ, ਤੁਸੀਂ ਦੱਸ ਦਿਓ। ਕੋਈ ਨਹੀਂ, ਸਾਰੇ ਹੀ ਬੋਲਦੇ, ਸਾਰੇ ਹੀ ਬੋਲਦੇ। ਹਾਂਜੀ।
ਅਸੀਂ ਆਪਦੇ ਹੱਥੀਂ ਜੀ ਫਲਿਆਂ ਨਾਲ ਕਣਕ ਕੱਢਦੇ ਰਹੇ ਆ ਤੇ ਫਲਿਆਂ ਦੇ ਉੱਤੇ ਹੂਟੇ ਵੀ ਲੈਂਦੇ ਰਹੇ ਆ ਨਿੱਕੇ ਹੁੰਦੇ।
ਅੱਛਾ ਜੀ। ਠੀਕ ਹੈ ਜੀ।
ਤੇ ਉਦੋਂ ਸਾਡੇ ਸੀਰੀ ਹੁੰਦੇ ਸੀ, ਬਾਪ ਹੁੰਦੇ ਸੀ, ਉਹ ਅਸੀਂ ਚਾਹ ਪਾਣੀ ਲੈ ਕੇ ਜਾਂਦੇ, ਉਹ ਆਖਦੇ ਚ ਘੰਟਾ ਤੁਸੀਂ ਹੱਕੋ ਬਲਦਾਂ ਨੂੰ, ਤੇ ਉੱਤੇ ਫਲੇ ਦੇ ਬਹਿ ਕੇ ਹੱਕੀ ਜਾਂਦੇ, ਗੇੜਾ ਪਾਈ ਆਉਂਦੇ, ਵਿਚਾਲੇ ਲਾਂਗਾ ਹੁੰਦਾ ਸੀ।
ਦੋ ਬਲਦ ਜੋੜ ਲੈਂਦੇ, ਕੋਠ ਜੋੜ ਦਿੰਦੇ, ਗੋਲ ਘੇਰੇ ਜਿੰਨਾ ਗੋਲ
ਫਲੇ ਕਾਸ ਨੂੰ ਕਹਿੰਦੇ ਜੀ ਤੁਸੀਂ?
ਫਲਾ ਜੀ ਕਣਕ ਗਾਹੁਣ ਵਾਲਾ ਏਡਾ ਸਾਰਾ ਉਧਰ ਝਾਫਿਆਂ ਦਾ ਬਣਾਇਆ ਹੁੰਦਾ ਸੀਗਾ, ਬਲਦਾਂ ਮਗਰ ਪਾਇਆ ਹੁੰਦਾ ਸੀਗਾ।
ਹਲਾ ਜੀ ਉਹ ਨਾ ਇੱਕ ਬਾਂਸ ਦਾ ਬੰਝ ਲਿਆ ਕੇ ਉਹ ਨਹੀਂ ਜੀ,
ਨਹੀਂ, ਬਲਦਾਂ ਮਗਰ ਪਾ ਕੇ ਕੀ ਕਰਦੇ ਸੀ?
ਉਹ ਕਣਕ ਕੱਢਦੇ ਸੀਗੇ, ਉਹ ਮਸ਼ੀਨਰੀ ਹੈ ਨਹੀਂ ਸੀ ਉਦੋਂ।
ਕਣਕ ਖਲਿਆਰ ਕੇ ਉਹਦੇ ਉੱਤੇ
ਕਿੱਥੇ ਕੱਢਦੇ ਸੀ?
ਖੇਤਾਂ 'ਚ ਹੀ ਆਪਣੇ ਇੱਥੇ ਖੇਤ ਸਾਡੇ
ਖੇਤਾਂ ਦੇ ਵਿੱਚ ਬਾਣ
ਨਹੀਂ,
ਨਿਆਈ ਸੀ।
ਦੇ ਵਿੱਚ
ਮੈਂ ਇੱਕ ਉਹ ਕਹਿੰਦੇ ਸੀ ਪੈੜ ਹੁੰਦੇ, ਪੈੜ।
ਹਾਂ, ਪਿੜ ਪਾਇਆ ਹੁੰਦਾ ਸੀ, ਉਹ ਪਿੜ ਹੀ ਉਸੇ ਨੂੰ ਆਂਹਦੇ ਸੀ।
ਉਹੀ ਭੇੜ ਹੁੰਦੀ ਸੀ
ਅੱਛਾ, ਉਹ ਪਿੰਡ ਦੀ, ਪਿੰਡ 'ਚ ਹੁੰਦਾ ਸੀ?
ਜੇ ਤਾਂ ਰੌਂਡ ਮਿਲ ਜਾਂਦਾ ਕੰਮ ਨਾ, ਖੇਤਾਂ 'ਚ ਵੀ, ਪਿੰਡਾਂ 'ਚ ਵੀ।
ਹਾਂ, ਪਿੰਡ 'ਚ ਵੀ ਹੁੰਦੇ ਸੀਗੇ, ਖੇਤਾਂ 'ਚ ਵੀ ਹੁੰਦੇ ਸੀਗੇ।
ਖਾਲੀ ਥਾਂ।
ਹਾਂਜੀ, ਪਿੰਡ 'ਚ ਵੀ ਆ ਕਲਰ ਹੁੰਦੇ ਸੀ ਜਿਹੜੇ, ਉਹ ਖਾਲੀ ਹੁੰਦੇ ਸੀ, ਇੱਥੇ ਵੀ ਪਿੜ ਪਾਉਂਦੇ ਰਹੇ ਆ।
ਹੁਣ ਆਬਾਦੀ ਵਧਣ ਕਰਕੇ ਰੁਕ ਗਏ ਸਾਰੇ।
ਤੇ ਖੇਤਾਂ 'ਚ ਵੀ ਆਪਣੋ ਆਪਣੇ ਬਾਣਾਂ 'ਚ ਪਾ ਲੈਂਦੇ ਸੀਗੇ। ਉੱਥੇ ਹੀ ਛੋਲੇ ਲੈ ਆਉਂਦੇ, ਉੱਥੇ ਹੀ ਕੁੱਟ ਕੇ ਛੋਲੇ ਕੱਢਦੇ, ਉੱਥੇ ਸਰੋਂ ਕੱਢਦੇ, ਬਾਅਦ 'ਚ ਫਿਰ ਕਣਕ ਕੱਢਦੇ। ਡੂਢ ਡੂਢ ਮਹੀਨਾ ਕਣਕ ਤੇ ਲੱਗ ਜਾਂਦਾ
ਫਸਲਾਂ ਕਿਹੜੀਆਂ ਹੁੰਦੀਆਂ ਸੀ ਰਵਾਇਤੀ ਫਸਲਾਂ
ਪੰਜ ਛੇ
ਹੈ ਜੀ।
ਪਹਿਲਾਂ? ਫਸਲਾਂ ਹੀ ਜਿਹੜੀਆਂ ਫਸਲਾਂ, ਜਿਵੇਂ ਹੁਣ ਤਾਂ ਕਣਕ ਝੋਨਾ ਮੇਨ ਹੋ ਗਏ।
ਫਸਲਾਂ ਉਦੋਂ ਐਲਸਨਰ, ਹਾਂਜੀ, ਉਦੋਂ ਬਸ ਛੋਲੇ, ਸਰੋਂ, ਤਾਰਾ ਮੀਰਾ ਤੇ ਕਣਕ ਦਾ ਖਾਣ ਜੋਗਰੀ ਹੁੰਦੀ ਸੀ, ਕਿੱਲਾ ਕਿੱਲਾ ਦੋ ਦੋ ਕਿੱਲੇ ਬੀਜਦੇ ਸੀਗੇ।
ਛੋਲੇ, ਸਰੋਂ, ਕਣਕ, ਜੌਂ।
ਤੇ ਹਾਂ, ਬਾਕੀ ਨਰਮੇ ਹੁੰਦੇ ਸੀ, ਕਪਾਹ ਨਰਮੇ, ਐਲਸ ਨਰਮੇ ਹੁੰਦੇ ਸੀਗੇ।
ਪਾਣੀ ਘੱਟ ਲੱਗਦਾ ਸੀ। ਛੋਲੇ ਵਾਲੇ ਹੁੰਦੇ, ਸਰੋਂ ਵਾਲੀ ਹੁੰਦੀ।
ਹਾਂ, ਜ਼ਿਆਦੇ ਤਾਂ ਛੋਲੇ ਇਹ ਬਰਾਨੀ ਹੁੰਦੇ ਸੀ ਜ਼ਿਆਦੇ।
ਪਾਣੀ ਕੱਸੀ ਦਾ ਹੀ ਹੁੰਦਾ ਸੀ ਉਦੋਂ?
ਹਾਂ, ਪਾਣੀ ਕੱਸੀ ਦਾ ਹੁੰਦਾ ਸੀ, ਅੱਧੇ ਵਾਹਣਾਂ ਨੂੰ ਪਾਣੀ ਲੱਗਦੇ ਸੀ, ਅੱਧੇ
ਕੱਸੀ ਦਾ ਹੀ।
ਪਹਿਲਾਂ ਕਹਿੰਦੇ ਪਾਣੀ ਕੱਸੀ ਦਾ ਪਾਣੀ ਬਹੁਤ ਹੁੰਦਾ ਸੀ।
ਬਰਾਨੀ। ਪਾਣੀ ਬਹੁਤ ਜ਼ਿਆਦਾ ਹੁੰਦਾ ਸੀ ਕੱਸੀ ਦਾ ਜੀ।
ਇਹ ਕਹਿੰਦੇ ਚਾਰ ਚਾਰ ਬੰਦੇ ਬੰਦ ਕਰਦੇ ਹੁੰਦੇ ਸੀ ਬੰਨ।
ਹਾਂ ਹਾਂ,
ਹਾਂਜੀ ਹਾਂ, ਉਹ ਇੱਕ ਮੋਗਾ ਸਾਡੇ ਹਜੇ ਵੀ ਹੈਗਾ ਟਾਹਲੀਆਂ ਵਾਲਾ ਵੱਜਦਾ, ਉਹਦਾ ਪਾਣੀ ਨਹੀਂ ਵੱਜਦਾ ਸੀ ਇੱਕ ਬੰਦੇ ਨੂੰ।
ਉਹ ਦਸ ਬਾਰਾਂ ਦਿਨਾਂ ਤੋਂ ਵਾਰੀ ਆਉਂਦੀ ਸੀ ਪਾਣੀ ਦੀ।
ਹੂੰ, ਹਾਂਜੀ ਹਾਂ
ਅੱਛਾ ਜੀ।
ਹੁਣ ਆਪਣੇ ਸੱਤਵੇਂ ਦਿਨ ਵੱਜੀ ਆ ਨਾ, ਹਫ਼ਤੇ ਚ ਆਉਂਦੀ ਆ, ਉਹ ਦਸ ਬਾਰਾਂ ਦਿਨਾਂ 'ਚ ਪਾਣੀ।
ਹਾਂ ਹਾਂ। ਜੋ ਸੂਆ ਸੁੱਕੇ ਨਾ ਪਾਣੀ ਪੀਣ ਨੂੰ ਵੀ ਨਹੀਂ ਮਿਲਦਾ ਸੀਗਾ, ਤਿਹਾਏ ਵੀ ਰਹਿੰਦੇ ਸੀਗੇ ਜਦੋਂ ਖੇਤ ਜਾਂਦੇ ਸੀ।
ਖਾਣ ਪੀਣ ਬਦਲ ਗਿਆ ਜੀ ਹੁਣ। ਪਹਿਲਾਂ ਖਾਣ ਪੀਣ ਕਿਹੜਾ ਸੀਗਾ ਜੀ?
ਹਾਂਜੀ, ਪਹਿਲਾਂ ਤਾਂ ਜੀ ਆਹੀ ਦੇਸੀ ਗੱਲ ਮੈਂ ਸ਼ੱਕਰ ਘਿਓ ਤੇ ਆਹ ਦੁੱਧ ਪਾਣੀ ਜ਼ਿਆਦਾ ਪੀਂਦੇ ਸੀ, ਲੱਸੀ ਜ਼ਿਆਦਾ ਪੀਂਦੇ ਸੀ, ਬਿਨਾਂ ਰੇਹ ਤੋਂ ਹੁੰਦਾ
ਦੇਸੀ ਖਾਣੇ ਜਿਵੇਂ।
ਮੱਖਣੀ, ਦਹੀਂ, ਮਲਾਈਆਂ,
ਸੀਗਾ ਅੰਨ ਸਾਰਾ।
ਛੋਲਿਆਂ ਦੇ ਦਾਣੇ।
ਦੁੱਧ,
ਬਿਮਾਰੀਆਂ ਪਹਿਲਾਂ ਘੱਟ ਸੀ ਕਿ ਵੱਧ ਸੀ?
ਬਿਮਾਰੀ ਬਹੁਤ ਘੱਟ ਸੀਗੀ ਜੀ।
ਕੋਈ ਬਿਮਾਰੀ ਨਹੀਂ ਸੀ।
ਉਹ ਕਾਹਤੋਂ ਘੱਟ ਸੀ?
ਡਾਕਟਰ ਵੀ ਸਾਡੇ ਪਿੰਡ 'ਚ ਸਾਡੇ ਦੇਖਣ 'ਚ ਇੱਕ ਡਾਕਟਰ ਹੁੰਦਾ ਸੀਗਾ, ਉਹ ਮਾੜਾ ਮੋਟਾ ਪੱਟੀ ਪੁੱਟੀ
ਉਦੋਂ ਬਾਈ ਰੇਹ ਸਪਰੇ ਨਹੀਂ ਨਾ ਪੈਂਦੀ ਸੀ, ਰੇਹ ਸਪਰੇ ਕੋਈ ਨਹੀਂ।
ਨਾ ਕੋਈ ਰੇਹ ਨਾ ਸਪਰੇ।
ਕਰਨ ਵਾਸਤੇ।
ਅੱਛਾ।
ਹਾਂ, ਇਹ ਸਾਡੇ ਦੇਖਣ 'ਚ ਆਈ ਹੈ ਸਾਰਾ ਕੁਛ।
ਹੁਣ ਤਾਂ ਤੇਲ ਮੰਨ ਕੇ ਚੱਲ ਵੀ
ਸੱਤਰ ਤੋਂ ਪਹਿਲਾਂ ਬਿਨਾਂ ਰੇਹਾਂ ਤੋਂ ਹੁੰਦਾ ਸੀ।
ਹਾਂ, ਇਹ ਆਪਾਂ ਅੱਖੀ ਦੇਖੀਆਂ ਹੋਈਆਂ ਗੱਲਾਂ।
ਹੁਣ ਆਪਾਂ ਝੋਨਾ ਲਾਤਾ, ਝੋਨਾ ਲਾਤਾ।
ਡਾਕਟਰ ਡਾਕਟਰ ਤੁਹਾਡੇ ਦੇਖ ਕੀ ਦੇਖਣ ਤੋਂ ਆਏ?
ਹਾਂਜੀ, ਆਹ ਵੀ ਰੇਹ ਸਪਰੇ ਸਾਰੇ ਸਾਡੇ ਦੇਖਣ ਚ ਆਈ ਹੈ। ਰੇਹ ਅਸੀਂ, ਮੈਂ ਖੇਤ ਚਾਹ ਲੈ ਕੇ ਗਿਆ, ਸਾਡੇ ਸੀਰੀ ਹੁੰਦਾ ਸੀਗਾ ਤੇ ਸੀਰੀ ਨੂੰ ਆਦਾ ਮੇਰਾ ਬਾਪੂ ਆਖੇ ਵੀ ਤੂੰ ਰੇਹ ਖਲਿਆਰ, ਉਹਦਾ ਮੈਨੂੰ ਤਾਂ ਖਲਿਆਰ ਨਹੀਂ ਲਿਆਉਂਦੀ ਯੂਰੀਆ ਰੇਹ।
ਅੱਛਾ।
ਮੈਂ ਚਾਹ ਲੈ ਕੇ ਗਿਆ ਸੀ ਆਪ ਖੁਦ, ਤੇ ਮੇਰੇ ਬਾਪੂ ਨੇ ਮੁੱਠ ਭਰ ਕੇ ਜਦੋਂ ਚਲਾ ਕੇ ਮਾਰੀ, ਨਰਮਾ ਸੀ ਗੋਡੇ ਗੋਡੇ, ਭਾਦੋਂ ਦਾ ਮਹੀਨਾ ਸੀਗਾ, ਤੇ ਉਹ ਖਿੱਲਰ ਗਿਆ, ਦਾਣਾ ਦਾਣਾ ਹੋ ਗਈ।
ਠੀਕ।
ਕਹਿੰਦੇ ਐਂ ਖਿੱਲਰੂਗੀ, ਖਿਲਿਆਰਨੀ ਵੀ ਨਹੀਂ ਆਉਂਦੀ ਸੀਗੀ।
ਪਹਿਲਾਂ ਪਹਿਲਾਂ ਇਹ ਕਦੋਂ ਕੁ ਦੀ ਗੱਲ ਹੋਈ ਪੁਰਾਣੀ?
ਹਾਂ, ਯੂਰੀਆ ਰੇਹ ਜੀ।
ਇਹ ਪੈਂਹਠ ਛਿਆਹਠ, ਛਿਆਹਠ ਸਤਾਹਠ ਬਸ ਹੈਗੀ।
ਇਹ ਪੰਡੀ ਦੇ ਸੀਰੇ, ਦੀਪੀ ਦੇ ਸੀਰੇ। ਹਾਂ ਹਾਂ, ਉਦੋਂ ਦੀ ਗੱਲ ਹੈ।
ਮੇਰੀ ਉਮਰ ਸੱਤਰ ਸਾਲ ਦੀ ਹੈ ਜੀ, ਅਠਾਹਠ ਸਾਲ ਦੀ।
ਉਣੱਤਰਵਾਂ ਲੱਗਿਆ ਮੈਨੂੰ।
ਠੀਕ ਹੈ। ਤੁਸੀਂ ਇੰਨਾ ਕੁਛ ਚੇਂਜ ਉਹ ਬਦਲਦਾ ਦੇਖਿਆ ਹਨਾ ਜੀ?
ਹਾਂ, ਇਹ ਅੱਖੀਂ ਦੇਖੀ ਹੋਈ।
ਸਾਰਾ ਸਾਰਾ ਕੁਝ ਬਦਲਦਾ।
ਪਿੰਡ ਸਾਰਾ ਕੱਚਾ ਹੁੰਦਾ ਸੀ, ਮਿੱਟੀ ਲਾਉਂਦੇ ਸੀ ਚੇਤ ਦੇ ਮਹੀਨੇ, ਉਧਰੋਂ ਅੱਸੂ ਦੇ ਮਹੀਨੇ ਮਿੱਟੀਆਂ ਲਾਉਂਦੇ ਸੀਗੇ, ਛੇ ਛੇ ਮਹੀਨੇ।
ਫਿਰ ਘਰ ਵੀ ਕੱਚੇ ਹੁੰਦੇ ਸੀ?
ਹਾਂਜੀ,
ਘਰ
ਕੱਚੇ ਘਰ ਅੱਜ ਕੱਲ।
ਵਾਧੂ ਮਿੱਟੀ ਲੈਂਦੇ ਸੀ ਕੱਚੇ ਘਰ।
ਛੱਪੜ ਚੋਂ ਗੁੰਮੇ ਕੱਢ ਕੱਢ ਕੇ ਬਣਾਉਂਦੇ ਸੀ ਕੰਧਾਂ,
ਛੱਪੜ ਚੋਂ ਆ ਛੱਪੜਾਂ ਚੋਂ ਜਾਂਦੇ ਸੀਗੇ ਗੱਡੇ ਭਰ ਭਰ ਮਿੱਟੀ ਦੇ,
ਮਿੱਟੀ ਕੰਧਾਂ ਵੀ ਲਿਪਦੇ ਸੀ?
ਮਿੱਟੀ ਵੀ ਜਿਹੜੀ
ਕੰਧਾਂ।
ਕੰਧਾਂ ਲਿਪਦੇ ਰਹੇ ਜੀ ਆਪ, ਅਸੀਂ ਥੋਬੇ ਫੜਾਉਂਦੇ ਰਹੇ ਹਾਂ,
ਲਿਪਦੇ ਸੀ ਇਹਦੇ ਨਾਲ।
ਮਿੱਟੀ ਫੜ ਕੇ ਬੁੜੀਆਂ ਨੂੰ ਫੜਾਈ, ਉਹ ਮਲ ਦਿੰਦੀਆਂ ਕੰਧਾਂ 'ਚ।
ਬੁੜੀਆਂ ਲਾਉ- ਲਵਾਉਣ ਵਾਲੀਆਂ ਲਾਉਣ ਵਾਲੀਆਂ ਆ ਜਾਂਦੀਆਂ ਸੀ। ਹਾਂ, ਥੱਲੋਂ ਚੱਕ ਚੱਕ ਬੱਠਲ ਲੈਣਾ ਇੱਥੋਂ ਆ ਛੱਪੜ ਚੋਂ ਢੋਂਦੇ ਰਹੇ।
ਦੋ ਪੌੜੀਆਂ ਲਾ ਕੇ, ਇੱਕ ਪੌੜੀ ਤੇ ਬੁੜੀ ਖੜੀ, ਇੱਕ ਪੌੜੀ
ਸਾਡਾ ਪੁਰਾਣਾ ਘਰ ਵਿਚਾਲੇ ਸੀ ਪਿੰਡ ਦੇ।
ਅੱਛਾ।
ਇਹ ਅੱਖੀ ਅੱਖੀਂ ਮਤਲਬ ਦੇਖੀਆਂ ਗੱਲਾਂ ਤਾਂ ਅੱਖੀਂ ਕਰਿਆ।
ਜੱਗੇ ਜੱਗੇ ਕਿਤੇ ਆਪਣੇ ਕੱਚੀਆਂ ਕੰਧਾਂ ਹੁਣ ਵੀ ਹੋਣਗੀਆਂ ਨਾ?
ਹੈ ਜੀ,
ਵਿੱਚ ਵਿੱਚ ਹੈ।
ਜੱਗੇ ਕਿਤੇ ਕੱਚੀਆਂ ਕੰਧਾਂ ਹੁਣ ਵੀ ਹੋਣਗੀਆਂ ਆਪਣੇ?
ਉਹ ਹੈਗੀਆਂ ਉੱਥੇ ਵਿਰਸਾ ਪੁਰਾਣਾ ਹੈਗਾ ਕਿਲੇ 'ਚ, ਜਿੱਥੋਂ ਪਿੰਡ ਵੱਜਿਆ ਉੱਥੇ
ਕੱਚੀਆਂ ਕੰਧਾਂ ਹੁਣ ਵੀ ਹੈਗੀਆਂ।
ਅੱਛਾ।
ਹਜੇ ਵੀ ਘਰ ਹੈਗਾ ਉਹ, ਉੱਥੇ ਵੀ ਆਏ ਸੀਗੇ ਭਾਈ।
ਪਹਿਲਾਂ ਗਰਮੀ ਇੰਨੀ ਹੁੰਦੀ ਸੀ? ਗਰਮੀ ਕਿ
ਗਰਮੀ ਏਦੋਂ ਵੀ ਜ਼ਿਆਦਾ ਸੀਗੀ ਜੀ, ਲੋ ਵਗਦੀ ਅਸੀਂ ਪੀਲਾਂ ਪੀਲਾਂ ਖਾਣ ਜਾਂਦੇ ਰਹੇ।
ਨਾਲੇ ਕਹਿੰਦੇ ਹੁਣ ਏਸੀਆਂ ਏਸੀਆਂ ਕਰਕੇ ਵੱਧ ਗਈ ਗਰਮੀ ਗਰਮੀ ਕਹਿੰਦੇ।
ਹਾਂਜੀ, ਉਦੋਂ ਪੰਦਰਾਂ ਦਿਨ ਲੋ ਪੂਰੀ ਵਗਦੀ ਤੇ ਅਸੀਂ ਆਪ ਪੀਲਾਂ ਖਾ ਲਿਆਉਂਦੇ ਰਹੇ ਖੇਤ ਜਾ ਕੇ, ਤੇ ਦਸ ਵਜੇ ਨੂੰ ਘਰ ਨੂੰ ਆਉਣਾ ਪੈਂਦਾ ਸੀਗਾ।
ਹੁਣ ਆਪਾਂ ਸੋਹਲ ਹੋ ਗਏ, ਕਮਜ਼ੋਰ ਹੋ ਗਏ।
ਪਾਣੀ ਨਹੀਂ ਭਾਲਿਆ ਹੁੰਦਾ ਸੀ ਬਰਾਨੀ ਬਣਾ ਚ ਪੀਣ ਨੂੰ, ਆਪਦਾ ਘਰੋਂ ਲਿਜਾਂਦੇ ਮਾੜਾ ਮੋਟਾ ਡੋਲੇ 'ਚ ਪਾ ਕੇ ਤੱਤਾ ਹੋ ਜਾਂਦਾ, ਫਿਰ ਪੀਲਾਂ ਖਾ ਕੇ ਉਵੇਂ ਭੱਜੇ ਆਉਂਦੇ।
ਅੱਛਾ।
ਕੱਚਾ ਸੂਆ ਹੁੰਦਾ ਸੀਗਾ ਉਦੋਂ।
ਢਾਬਾਂ ਸੀਗੀਆਂ ਛਪੜੀਆਂ,
ਹਾਂਜੀ,
ਇੱਕ ਹੀ ਇੱਕ ਉਹ ਜਿਵੇਂ ਆਪਾਂ ਵਾਹ ਕਹਿ ਦਿੰਦੇ ਹਾਂ, ਪੱਛੋਂ, ਇਹ ਚੀਜ਼ ਇਹ ਮੈਨੂੰ ਵੀ ਨੀ ਪਤਾ, ਇਹਦਾ ਸਮਝਾਓ ਇਹ ਕੀ ਹੁੰਦੀਆਂ, ਇਹ ਕਿਵੇਂ ਚੱਲਦੀ ਹੁੰਦੀ ਹੈ, ਕਦੋਂ?
ਕਿੱਥੋਂ ਪਾਣੀ ਪੀਂਦੇ। ਅੱਛਾ ਅੱਛਾ, ਕਿਵੇਂ ਜੀ?
ਅੱਜ ਕੱਲ੍ਹ ਜੀ ਜੇਠ ਦੇ ਮਹੀਨੇ ਪੱਛੋਂ ਵਾ ਵਗਦੀ ਪੰਦਰਾਂ ਵੀਹ ਦਿਨ ਲੋ ਪੂਰੀ, ਤੇ ਬਣਾ ਨੂੰ ਲੱਗਦੀਆਂ ਪੀਲਾਂ ਅੰਗੂਰਾਂ ਵਰਗੀਆਂ,
ਉਹ ਉਹ ਪੱਕ ਜਾਂਦੀ।
ਅੱਛਾ।
ਉਹ ਅਸੀਂ ਖਾਣ ਜਾਂਦੇ, ਨਾਲੇ ਘਰੇ ਲੈ ਕੇ ਆਉਂਦੇ ਕਿੱਲੋ ਕਿੱਲੋ।
ਅੱਛਾ।
ਤੇ ਪੰਦਰਾਂ ਦਿਨ ਤੋਂ ਬਾਅਦ ਫਿਰ ਇੱਕ ਅੱਧਾ ਉਹ ਕੋਈ ਮੀਂਹ ਪੈ ਜਾਂਦਾ ਮਾੜਾ ਮੋਟਾ ਪੰਦਰਾਂ ਜੇਠ ਤੋਂ ਬਾਅਦ। ਫਿਰ ਹਾੜ ਚ ਜਾਣੇ ਜ਼ਿਆਦਾ ਮੀਂਹ ਪੈਂਦੇ ਸੀ ਉਦੋਂ, ਹਾੜ ਸਾਉਣ ਚ।
ਇੱਕ ਪੱਛੋਂ ਹੁੰਦੀ, ਹੋਰ ਕਿਹੜੀ ਹੁੰਦੀ?
ਇੱਕ ਦੱਖਣ ਜੀ,
ਦੱਖਣ,
ਉਹ ਕਿਵੇਂ?
ਇੱਧਰ ਦੱਖਣ, ਇੱਧਰ ਪਹਾੜ, ਇੱਧਰ ਪੂਰਬ।
ਦੱਖਣ ਆ ਹੈ ਜੀ, ਆਹ ਪੁਰਾ, ਆ ਪਹਾੜ, ਹਾਂ ਦਿਸ਼ਾਵਾਂ ਚਾਰੇ।
ਉਹ ਤਾਂ ਹਾਂਜੀ ਦਿਸ਼ਾਵਾਂ ਹੋਊਗੀਆਂ ਏਦਾਂ ਵੀ ਜੇ ਜਿਹੜੀ ਦਿਸ਼ਾ 'ਚ ਹਵਾ ਵਗਦੀ ਉਵੇਂ ਕਹਿੰਦੇ ਆ।
ਹਾਂ ਹਾਂ।
ਹਾਂਜੀ, ਉਵੇਂ ਕਹਿੰਦੇ ਸੀ।
ਦੱਖਣ ਵਗੇ ਸਨ ਬੱਦਲੀ, ਮੀਂਹ ਨਾ ਵਰਤਾ ਜਾਵੇ।
ਅੱਛਾ।
ਹਾਂ, ਪੁਰਾਣੇ ਬੁੜੇ ਆਂਹਦੇ ਹੁੰਦੇ ਸੀ।
ਅੱਗੇ ਬੁੜੇ ਆਂਹਦੇ ਹੁੰਦੇ ਸੀ ਸਨ ਬੱਦਲਾਂ ਚ ਦੱਖਣ ਵਗੇ,
ਜੇ ਇਧਰੋਂ ਬੱਦਲ ਹੋਣ ਵਿੱਚ ਦੱਖਣ ਦੀ ਹਵਾ ਵਗਦੀ ਹੋਵੇ ਤੇ ਫਿਰ ਮੀਂਹ ਆਉਣ ਦੀ ਆਸ ਹੁੰਦੀ ਸੀਗੀ। ਇਹ ਪੁਰਾਣੇ ਬੁੜਿਆਂ ਦੇ ਕਥਨ ਸੀ, ਅਸੀਂ ਸੁਣਦੇ ਰਹੇ ਹਾਂ ਨਿੱਕੇ ਹੁੰਦੇ।
ਅਹ ਦੱਖਣ ਚੋਂ ਜੇ ਹਵਾ ਆਵੇ ਮੀਂਹ ਆਉਂਦੀ ਆਸ ਹੁੰਦੀ ਹੈ।
ਹਾਂ, ਫਿਰ ਮੀਂਹ ਆਉਣ ਦੀ ਸੁਭਾਵਨਾ ਪੱਕੀ ਹੁੰਦੀ ਸੀਗੀ, ਆ ਹੀ ਜਾਂਦਾ ਸੀਗਾ,
ਅੱਗੇ ਜਦੋਂ
ਦੱਖਣ ਵਗੇ ਸਨ ਬੱਦਲੀ, ਅੱਧਾ ਦਰਦੀ ਸਾਰਾ ਦਰ।
ਮੀਂਹ ਨਾ ਬਿਰਥਾ ਜਾਏ। ਹਾਂ,
ਸਾਰਾ ਦੱਸ
ਉਹਦੇ ਚੱਕੀਆਂ ਤੇ ਘਰੇ ਪੀਂਦੇ ਸੀ ਆਟਾ ਦਾਣਾ।
ਚੱਕੀਆਂ ਦੇ ਅਸੀਂ ਆਪ ਵੀ ਨਾਲ ਲੱਗ ਕੇ ਉਹ ਦਾਣੇ ਦਲਦੇ ਰਹੇ ਹਾਂ ਚੱਕੀਆਂ ਤੇ।
ਚੱਕਾਂ ਦੇ ਹੱਥੀਂ।
ਇਹ ਅਸੀਂ ਹੱਥੀਂ ਕੰਮ ਕਰੇ ਇਹ ਤਾਂ। ਹਾਂ।
ਹੁਣ ਕੰਮ ਉਹ ਘੱਟ ਗਏ।
ਹੁਣ ਜੀ ਫਿਰ ਮਸ਼ੀਨਰੀ ਵੱਧ ਗਈ, ਆਟੇ ਦਾਣੇ ਵੀ ਮਸ਼ੀਨਾਂ ਤੇ, ਤੇ ਮਸ਼ੀਨਰੀ ਨਾਲ ਹੀ ਸਾਰੇ ਦਾਣੇ ਕੱਢਦੇ ਹੁਣ। ਹੁਣ ਤਾਂ ਚੁ- ਚੁਟਕੀ ਦਾ ਕੰਮ ਹੀ ਹੈ, ਘੰਟੇ 'ਚ ਕੱਢ ਲਿਆਉਂਦੇ ਦਾਣੇ। ਉਦੋਂ ਡੂਢ ਡੂਢ ਮਹੀਨਾ ਪਿੜਾਂ ਤੇ ਜਾਂਦੇ, ਉੱਥੇ ਪੈਂਦੇ ਰਾਤ ਨੂੰ, ਦਿਨੇ ਫਿਰ ਚਾਹ ਪਾਣੀ ਲੈ ਕੇ ਜਾਂਦੇ। ਤੇ ਉਦੋਂ ਟਾਈਮ ਉਹ ਜਿਹਾ ਸੀਗਾ ਜੀ, ਹੁਣ ਟਾਈਮ ਬਦਲ ਗਿਆ, ਯੁੱਗ ਬਦਲ ਗਿਆ।
ਪਹਿਲਾਂ ਤਿਉਹਾਰ ਹੁਣ ਜਿਵੇਂ ਹੁਣ ਵੀ ਤਿਉਹਾਰ ਹੁੰਦੇ ਸੀ, ਦੀਵਾਲੀ, ਹੁਣ ਤਾਂ ਪ- ਪਤਾ ਨਹੀਂ ਲੱਗਦਾ ਵੀ ਕਿ ਅੱਜ ਦੀਵਾਲੀ ਆ, ਕੋਈ ਉਹ ਨਹੀਂ ਹੁੰਦਾ।
ਉਦੋਂ ਬਹੁਤ ਸ਼ੌਕ ਨਾਲ ਮਨਾਉਂਦੇ ਸੀ।
ਪਹਿਲਾਂ ਚਾਅ ਵਾਲਾ ਹੁੰਦਾ ਸੀ।
ਉਦੋਂ ਦੀਵਾਲੀ ਵੀ, ਹਾਂ ਜੀ, ਦੀਵਾਲੀ ਵੀ ਉਦੋਂ ਬਹੁਤ ਸ਼ੌਂਕ ਨਾਲ ਮਨਾਉਂਦੇ। ਸਾਨੂੰ ਇੱਕ ਇੱਕ ਰੁਪਈਆ ਦੇ ਦਿੰਦੇ ਘਰ ਦੇ ਵੀ ਭਾਈ ਆਪਦੇ ਪਟਾਕੇ ਪਟੂਕੇ ਲਿਆਓ।
ਅੱਛਾ।
ਇੱਕ ਇੱਕ ਰੁਪਈਏ ਦਾ ਸਾਡੇ ਪੂਰਾ ਸਮਾਨ ਆ ਜਾਂਦਾ ਸਾਰਾ, ਗਿਣਤੀ ਚ ਛੁਰਲੀ ਵਗੈਰਾ ਹੋਰ ਆ ਜਾਂ ਜੋ ਜੋ ਨਿੱਕੇ ਮੋਟੇ ਚੀਜ਼ਾਂ ਜਿਵੇਂ ਜਵਾਕ ਲੈਂਦੇ ਹੁੰਦੇ ਸੀ।
ਠੀਕ ਹੈ।
ਤੇ ਦਸ ਦਸ ਪੈਸੇ ਨਾਲ ਅਸੀਂ ਮੇਲਿਆਂ ਤੇ ਵੀ ਜਾਂਦੇ ਰਹੇ। ਇਹ ਫਿਰ
ਘੱਟ ਤੋਂ ਘੱਟ ਕਿੰਨੇ ਪੈਸੇ ਤੁਸੀਂ ਪਹਿਲਾਂ ਦੇਖਿਆ? ਹੁਣ ਤਾਂ ਜਿਵੇਂ ਮਹਿੰਗਾਈ ਬਹੁਤ ਵੱਧ ਗਈ ਹੈ।
ਉਹ ਤਾਂ-
ਪੁਰਾਣੇ ਆਨਾ ਸੋਲਾਂ ਆਨਿਆਂ ਦਾ ਰੁਪਈਆ ਹੁੰਦਾ ਸੀਗਾ, ਜਵਾਨੀਆਂ,
ਸੋਲਾਂ ਆਨਿਆਂ ਦਾ ਰੁਪਈਆ,
ਹਾਂ, ਉਹ ਢਾਲੇ ਜਿਹੇ ਹੁੰਦੇ ਸੀਗੇ।
ਹਾਂ, ਚਵਾਨੀਆਂ, ਅਠਾਨੀਆਂ।
ਚਵਾਨੀ ਪੱਚੀ ਪੈਸੇ।
ਹਾਂ, ਉਹ ਸਾਰਾ ਕੁਛ ਅਸੀਂ ਦੇਖਿਆ, ਅਸੀਂ
ਤੇ ਬਾਅਦ ਚ ਆਏ ਆ
ਇੱਕ ਪੈਸਾ ਵੀ ਦੇਖਿਆ, ਦੋ ਪੈਸੇ ਵੀ, ਤਿੰਨ ਪੈਸੇ।
ਲਿਆਉਂਦੇ ਰਹੇ ਸੌਦਾ ਉਹਨਾਂ ਦਾ।
ਪੰਜੀ ਦੀਆਂ ਪੰਜ ਟੌਫੀਆਂ
ਫਿਰ ਡੱਬਲ ਪੈਸੇ, ਡੱਬਲ
ਹਾਂ ਹਾਂ
ਗੋਲੀਆਂ ਲੈਂਦੇ ਰਹੇ ਪੰਜ।
ਇੱਕ ਆਨੇ ਚ ਚਾਰ ਹੁੰਦੇ ਸੀਗੇ ਪਿੱਤਲ ਦੇ ਪੈਸੇ ਜੀ, ਤੇ ਚੌਂਟਾਂ ਦਾ ਇੱਕ ਰੁਪਈਆ ਬਣਦਾ ਸੀ, ਬੁੱਕ ਭਰ ਦਿੰਦਾ ਸੀ।
ਅੱਛਾ।
ਹਾਂ, ਉਦੋਂ
ਹੁਣ ਤਾਂ
ਉਹਦਾ ਸਮਾਨ ਤਗੜਾ ਹੀ ਸੋਲਾਂ ਚੌਕੇ ਚੌਂਹਠ,
ਭਾਣ ਕੰਮ ਕਰਦੇ ਸੀ, ਭਾਣ ਹੀ ਜ਼ਿਆਦਾ ਹੁੰਦੀ ਸੀ। ਰੁਪਈਏ ਨੂੰ ਤਾਂ ਵੱਡਾ ਗਿਣਦੇ ਸੀ ਪੂਰਾ, ਜਿਵੇਂ ਹੁਣ ਆਪਾਂ ਹਜ਼ਾਰ ਨੂੰ ਗਿਣ ਲਈਏ, ਉਦੋਂ ਰੁਪਈਏ ਨੂੰ ਐਂ ਲੱਗਦਾ ਸੀ ਇਹ
ਸੋਲਾਂ ਆਨਿਆਂ ਦਾ ਰੁਪਈਆ ਸੀਗਾ,
ਹੁਣ ਤਾਂ ਜੇ ਕਿਸੇ
ਇੱਕ ਆਨੇ ਚ ਚਾਰ ਪੈਸੇ ਸੀਗੇ।
ਸੌ ਵਰਗਾ। ਹਾਂ,
ਮੰਗਣੇ ਤੇ ਚਾਹੇ ਆਪਾਂ ਬਰਾਤ 'ਚ ਜਾਂਦੇ ਹਾਂ, ਪੰਜ ਸੌ ਰੁਪਈਆ ਸਲਾਮੀ ਦਿੰਦੇ ਹਾਂ, ਉਦੋਂ ਇੱਕ ਰੁਪਈਆ ਹੀ ਸੀ।
ਹਾਂਜੀ।
ਉਹ ਮੇਰੇ ਭਾਈ ਦਾ ਮੰਗਣਾ ਸੀ, ਉਦੋਂ ਇੱਕ ਇੱਕ ਰੁਪਈਆ ਸੀ, ਦੋ ਇੱਕ ਦੋ ਦੇ ਦਿੰਦਾ ਸੀ, ਉਦੋਂ ਇੱਕ ਮੋੜ ਦਿੰਦੇ ਸੀ ਦਵਾ ਦਵਾ ਵੀ ਭਾਈ ਇੱਕ ਹੀ ਰੱਖਣਾ ਹੈ।
ਠਾਠ ਚ ਜਿੰਨੇ ਦਾ ਬਣਦਾ ਉਹਨੂੰ ਮੋੜ ਦਿੰਦੇ ਸੀ ਆਪਦੇ
ਜਦੋਂ ਇੱਕ ਰੋਕਣਾ ਪੈਂਦੀ ਸੀ, ਪਤਾਸੇ ਵੀ ਦਿੰਦੇ ਸੀ ਉਹਦੇ ਲਿਫਾਫਿਆਂ 'ਚ ਪਾ ਕੇ ਛਾਂ।
ਬਾਹਰ ਲਿਫਾਫਿਆਂ 'ਚ ਪਾ ਕੇ ਲਿਫਾਫੇ।
ਹਾਂ,
ਜਾਂ ਸ਼ੱਕਰ ਵੰਡਦੇ।
ਵਿਆਹ ਕਿਵੇਂ ਹੁੰਦੇ ਪਹਿਲਾਂ?
ਵਿਆਹ ਵਧੀਆ ਹੁੰਦੇ ਸੀ ਸਾਡੇ ਵਿਆਹ ਵੇਲੇ।
ਵਿਆਹ ਜੀ ਕੜਾਹੀਆਂ ਚੜਾਉਂਦੇ, ਆਂਢ ਗੁਆਂਢ ਨੂੰ ਸੱਦਦੇ ਤੇ ਸੱਤ ਸੱਤ ਦਿਨ ਵਿਆਹ ਹੋਈ ਜਾਂਦੇ ਉਦੋਂ ਲਗਾਤਾਰ, ਤੇ ਬਰਾਤਾਂ ਜਾਂਦੇ, ਰਾਤਾਂ ਰਹਿੰਦੇ ਬਰਾਤਾਂ ਜਾ ਕੇ, ਦੋ ਦੋ ਰਾਤਾਂ ਵੀ ਰਹਿ ਪੈਂਦੇ ਸੀਗੇ।
ਟਰੈਕਟਰ ਤੇ ਜਾਂਦੀ ਜਾਂਦੀ
ਪਰ ਸਾਡੇ ਦੇਖਣ ਵੇਲੇ ਇੱਕ ਇੱਕ ਰਾਤ ਤਾਂ ਅਸੀਂ ਵੀ ਦੇਖੀ ਹੈ ਰਹਿੰਦੇ ਬਰਾਤ।
ਅੱਛਾ, ਇੱਕ ਦਿਨ ਪਹਿਲਾਂ ਜਾ ਕੇ।
ਹਾਂ, ਇੱਕ ਇੱਕ ਰਾਤ ਲਾ ਕੇ ਅਗਲੇ ਦਿਨ ਜਾਂਦੇ।
ਹੱਥ ਨੇ ਜਾਂਦੇ ਸ਼ਾਮ ਨੂੰ ਤੇ ਅਗਲੇ ਦਿਨ
ਉਦੋਂ ਪਹਿਲਾਂ ਬਜ਼ੁਰਗ ਦੱਸਦੇ ਹੁੰਦੇ ਦੋ ਦੋ ਰਾਤਾਂ ਵੀ ਰਹਿ ਪੈਂਦੇ ਸੀ ਬਰਾਤ ਜਾ ਕੇ।
ਅੱਛਾ।
ਦੂਰ ਹੁੰਦੀ ਸੀ, ਉੱਠਾਂ ਤੇ ਜਾਂਦੇ ਸੀ ਪਹਿਲਾਂ।
ਹਾਂ, ਤੇ ਉਦੋਂ ਉੱਠਾਂ ਤੇ ਜਾਂਦੇ ਜਾਂ ਘੋੜੀਆਂ ਤੇ, ਤੇ ਮਸ਼ੀਨਰੀ ਹੈ ਨਹੀਂ ਸੀ ਉਦੋਂ।
ਠੀਕ ਹੈ।
ਸਾਡੇ ਵੇਲੇ ਇੱਕ ਜੀਪ ਤੇ ਇੱਕ ਟਰੈਕਟਰ ਗਿਆ ਸੀ
ਇਹ ਭਾਈ ਦਾ ਵਿਆਹ ਸੀ, ਇੱਕ ਆਸ਼ਾ ਟਰੈਕਟਰ ਗਿਆ ਸੀਗਾ, ਇੱਕ ਜੀਪ
ਬਹੱਤਰ ਚ।
ਇੱਕ ਜੀਪ।
ਸੀਗੀ। ਭਾਗੂ ਗਏ ਤੇ ਕੱਚੇ ਰਾਹਾਂ ਵੀ ਗਏ ਤੇ ਅਸੀਂ ਜਦੋਂ ਮੁੜ ਕੇ ਆਏ ਜੀ, ਧੂੜਾ ਧੂੜ ਨਾਲ ਭਰ ਗਏ ਪੂਰਾ, ਪੀਕ ਹੁੰਦੀ ਸੀ ਰਾਹਾਂ ਚ ਉਦੋਂ।
ਹੋਰ ਹੈ ਹੀ ਨਹੀਂ ਸੀ, ਜੀਪਾਂ ਜੂਪਾਂ ਹੈ ਨਹੀਂ ਸੀ। ਉਹ ਤੋਂ ਸਵਾਈ ਮਹਿੰਗੇ
ਅੱਛਾ।
ਹਾਂ, ਇਹ ਤਾਂ ਅਸੀਂ ਆਪ ਹੀ ਦੇਖੀਆਂ ਗੱਲਾਂ।
ਹੋਰ ਕੀ ਸੇਧ ਦੇਣਾ ਚਾਹੋਗੇ? ਕੋਈ ਆਪਦੇ ਵੱਲੋਂ ਵਧੀਆ ਗੱਲ ਦੱਸੋ ਜਿਹੜੀ ਅੱਜ ਦੇ ਨੌਜਵਾਨਾਂ ਨੂੰ ਉਹ ਸੇਧ ਮਿਲ ਸਕੇ ਕੋਈ।
ਹੁਣ ਜੀ ਹੁਣ ਜੀ ਕੋਈ ਨਸ਼ਿਆਂ ਬਾਰੇ ਦੱਸੋ ਬਸ, ਨਸ਼ਿਆਂ ਤੋਂ।
ਤੁਸੀਂ ਦੱਸ ਨਹੀਂ ਨਹੀਂ, ਹੁਣ ਗੱਲ ਖਤਮ।
ਤੁਸੀਂ ਦੱਸ ਦਿਓ।
ਹੁਣ ਵਾਲੇ ਬੱਚੇ ਅੱਗੇ ਤਾਂ ਖਾ ਖੁਰਾਕਾਂ ਖਾ ਕੇ ਕੰਮ ਕਰਦੇ ਸੀਗੇ, ਕੌਡੀਆਂ ਖੇਡਦੇ ਸੀਗੇ।
ਅੱਛਾ ਜੀ।
ਹੁਣ ਤਾਂ ਇਕੱਲੀ ਮੋਬਾਈਲ ਤੇ ਰਹਿ ਗਏ, ਕੋਈ ਕੌਡੀ ਨਹੀਂ ਖੇਡਦਾ, ਕੋਈ ਭੱਜਾ ਭਜਾਈ ਨਹੀਂ ਕਰਦਾ।
ਹਾਂ
ਰਾਤ ਨੂੰ ਵੀ ਖੇਡਦੇ ਸਿੱਧਾ ਵੀ ਚੁੱਕੜੇ, ਰਾਤ ਨੂੰ ਭੱਜੇ ਫਿਰਦੇ ਦੋ ਦੋ ਵਜੇ, ਕੋਈ ਥੱਕਦਾ ਨਹੀਂ ਸੀ।
ਦੋ ਦੋ ਵਜੇ ਤੱਕ ਖੇਡੀ ਜਾਂਦੇ ਰਾਤ ਨੂੰ। ਕੋਈ ਨਹੀਂ ਗੁੱਸਾ ਨਾ ਕੋਈ ਡਰ ਦੁੱਖ।
ਰਾਤ ਨੂੰ ਕੌਡੀ ਵੀ ਖੇਡਦੇ ਰਹੇ ਆ ਜਦੋਂ ਗੱਭਰੂ ਜਿਹੇ ਸੀਗੇ,
ਹਾਂ,
ਅੱਛਾ ਜੀ।
ਖੇਤਾਂ 'ਚ ਜਾ ਕੇ ਚਾਨਣੀ ਰਾਤ।
ਚੰਦ ਚਾਨੀ ਰਾਤ ਹੁੰਦੀ, ਦੋ ਦੋ ਤਿੰਨ ਤਿੰਨ ਘੰਟੇ ਖੇਡੀ ਜਾਂਦੇ।
ਹੁਣ ਤਾਂ ਮੋਬਾਈਲਾਂ ਤੇ ਤੇ ਨਸ਼ਿਆਂ ਤੇ ਰਹਿ ਗਏ ਬਸ। ਉਹਨਾਂ ਦੀ ਪੀੜ੍ਹੀ ਸਾਰੀ ਵਿਗੜ ਗਈ।
ਉਦੋਂ
ਗਰਮੀ ਦੇ ਮਹੀਨੇ
ਕੰਮ ਨਹੀਂ ਕਰਦੇ ਗੇ, ਨੀਰਾ ਚਾਰਾ ਬੀਜਦੇ।
ਪੁ- ਪੁਰਾਣੇ ਬਜ਼ੁਰਗ ਸੱਥਾਂ 'ਚ ਪੈਂਦੇ ਸੀਗੇ ਰਾਤ ਸਾਂਝੇ
ਅਸੀਂ ਤਾਂ ਇਸ ਵੇਲੇ ਵੀ ਜਾ ਕੇ ਵੱਢਦੇ ਹੁੰਦੇ ਨੀਰਾ, ਹੁਣ ਵਾਲਾ ਤਾਂ ਤੜਕੇ ਵੀ ਨਹੀਂ ਵੱਢ ਸਕਦਾ। ਅੱਬਲੀ ਤਾਂ ਦਾ ਪਸ਼ੂ ਵੇਚੋ, ਨੀਰੇ ਤੋਂ ਕਰਾਉਣਾ ਕੀ ਹੈ?
ਹੱਥ ਕਰਦੇ ਸੀ ਨਾਲ।
ਨਾ ਅਸੀਂ ਦੁੱਧ ਪੀਏ ਨਾ ਦਹੀਂ ਖਾਈਏ। ਸਾਡੇ ਵੇਲੇ ਦੁੱਧ ਪੀਂਦੇ, ਦਹੀਂਆਂ ਖਾਂਦੇ, ਮਲਾਈਆਂ ਖਾਂਦੇ, ਜਦੋਂ ਕੰਮ ਵੀ ਕਰਦੇ ਸੀ।
ਵਾਧੂ। ਥੱਕਦੇ ਨਹੀਂ ਸੀਗੇ, ਕਿੰਨੇ ਕੰਮ ਕਰੇ ਹੁੰਦੇ ਥੱਕਦੇ ਨਹੀਂ ਸੀ।
ਹਾਂ,
ਥੱਕਦੇ ਨਹੀਂ।
ਨਾ ਪਸ਼ੂ ਥੱਕਦੇ ਸੀ, ਹਾਂ ਬਲਦ ਬੁਲਦ
ਨਾ ਕੋਈ ਖਾਂਦੇ ਪੀਂਦੇ ਸੀ ਨਸ਼ਾ ਕੋਈ ਕਿਸੇ ਕਿਸਮ ਦਾ,
ਨਾ ਕੋਈ ਨਸ਼ਾ ਸੀਗਾ। ਆ ਫੀਮ ਮਾੜੀ ਮੋਟੀ ਕਿਸੇ ਟਾਵੇਂ ਬੰਦਾ ਕੋਈ ਖਾਂਦਾ ਸੀਗਾ, ਤੇ ਉਹ ਵੀ ਜੇ ਸਾਡੇ ਵਰਗੇ ਨੂੰ ਆਖਦੇ ਖਾਣੀ ਹੈ ਛੋਰਾ, ਆਖਦੇ ਤਾਂ ਨਹੀਂ ਤਾਇਆ, ਅਸੀਂ ਤਾਂ ਨਹੀਂ ਖਾਂਦੇ।
ਕੋਈ ਬਿਰਲੇ ਬਿਰਲੇ ਖਾਂਦੇ ਹੋਣਗੇ ਘਰ। ਅਸੀਂ ਨੇ
ਮੁੜ ਕੇ ਢਿੱਡ ਇਕੱਠਾ ਆ ਜਾਂਦਾ ਸੀਗਾ ਫਿਰ।
ਸਿਰ ਸਿਰ ਦੁਖਣ ਲੱਗ ਜਾਂਦਾ ਉਹਦੇ ਨਾਲ, ਜੇ ਖਾ ਵੀ ਲੈਂਦਾ ਕੋਈ, ਬੱਲੋ ਬੱਲੀ ਖਵਾ ਦੇ ਮਾੜੀ ਜਿਹੀ।
ਅੱਛਾ ਜੀ।
ਪਰ ਉਦੋਂ ਕੋਈ ਨਸ਼ਾ ਨਹੀਂ ਸੀਗਾ, ਬਹੁਤ ਵਧੀਆ ਦਿਨ ਸੀਗੇ।
ਹੁਣ ਤਾਂ ਭਾਵੇਂ ਜ਼ਹਿਰ ਵੀ ਹੋਵੇ, ਉਹ ਵੀ ਖਾ ਲੈਂਦੇ।
ਹੁਣ ਤਾਂ ਨਸ਼ਾ ਚਾਹੀਦਾ ਬਸ, ਕਿਹੋ ਜਿਹਾ ਹੋਵੇ।
ਹਾਂ, ਹੁਣ ਵਾਲੀ ਪੀੜ੍ਹੀ ਤਾਂ ਫਿਰ ਨਸ਼ੇ ਤੇ ਖੁਸ਼ ਹੈ।
ਚਲੋ।
ਪਰ।
ਚਲੋ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ ਤੁਹਾਡਾ।